ਵਾਲ ਝੜਨ ਦੀ ਪ੍ਰੋਬਲਮ ਤੋਂ ਹੋ ਪਰੇਸ਼ਾਨ? ਤਾਂ ਲੈ ਆਓ NV Grow Up Plus hair oil, ਜਿਸ ਦੇ ਲਗਾਤਾਰ ਇਸਤੇਮਾਲ ਨਾਲ ਤੁਹਾਨੂੰ ਮਿਲਣਗੇ ਲੰਬੇ ਅਤੇ ਮਜ਼ਬੂਤ ਵਾਲ। ਹਰ ਮੈਡੀਕਲ ਅਤੇ ਜਨਰਲ ਸਟੋਰ ਤੇ ਉਪਲਬਧ।
ਨਾਜ਼ ਪੰਜਾਬੀ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ Manjit Singh Romana. ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ ਦੀ ਪ੍ਰਧਾਨਗੀ ਹੇਠ ਜ਼ਿਲ੍ਹਾ ਭਾਜਪਾ ਦਫ਼ਤਰ ਦੁੱਗਰੀ ਵਿਖੇ ਕਾਂਗਰਸ ਦੇ ਰਾਹੁਲ ਗਾਂਧੀ ਖਿਲਾਫ ਭਾਰੀ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਸੈਂਕੜੇ ਭਾਜਪਾ ਵਰਕਰਾਂ ਨੇ ਨਾਅਰੇਬਾਜ਼ੀ ਇਸ ਮੌਕੇ ਤੇ ਕੀਤੀ ਅਤੇ ਉਹਨਾਂ ਦਾ ਪੁਤਲਾ ਵੀ ਫੂਕਿਆ। ਇਸ ਦੇ ਵਿਰੋਧ ਵਿੱਚ ਭਾਜਪਾ ਦੇ ਸੂਬਾ ਮੀਤ ਪ੍ਰਧਾਨ ਜਤਿੰਦਰ ਮਿੱਤਲ, ਖਜ਼ਾਨਚੀ ਗੁਰਦੀਪ ਸ਼ਰਮਾ ਦੇਬੀ ਵਿਸ਼ੇਸ਼ ਤੌਰ ਤੇ ਹਾਜ਼ਰ ਸਨ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ ਨੇ ਕਿਹਾ ਕਿ ਤ੍ਰਿਣਮੂਲ ਕਾਂਗਰਸ ਦੇ ਆਗੂ ਕਲਿਆਣ ਬੈਨਰਜੀ ਨੇ ਮਜ਼ਾਕ ਉਡਾਉਂਦੇ ਹੋਏ ਜਗਦੀਪ ਧਨਖੜ ਦੀ ਨਕਲ ਕੀਤੀ ਸੀ ਅਤੇ ਉੱਥੇ ਮੌਜੂਦ ਕਾਂਗਰਸੀ ਆਗੂ ਰਾਹੁਲ ਗਾਂਧੀ ਨੇ ਇਸ ਸਾਰੀ ਘਟਨਾ ਦੀ ਵੀਡੀਓ ਬਣਾ ਰਿਹਾ ਸੀ, ਜਿਸ ਨੂੰ ਸਾਰਿਆਂ ਨੇ ਦੇਖਿਆ। ਰਜਨੀਸ਼ ਧੀਮਾਨ ਨੇ ਅੱਗੇ ਕਿਹਾ ਕਿ ਉਪ ਰਾਸ਼ਟਰਪਤੀ ਬਾਰੇ ਜਿਸ ਤਰ੍ਹਾਂ ਦੀ ਮਿਮਿਕਰੀ ਕੀਤੀ ਗਈ ਹੈ, ਉਹ ਸੰਵਿਧਾਨਿਕ ਅਹੁਦੇ ਦੀ ਮਰਿਆਦਾ ਨੂੰ ਘਟਾਉਂਦਾ ਹੈ। ਇਸ ਘਟਨਾ ਨੂੰ ਸ਼ਰਮਨਾਕ ਦੱਸਦੇ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ ਨੇ ਕਿਹਾ ਕਿ ਇਹ ਹਾਸੋਹੀਣ ਅਤੇ ਅਸਵੀਕਾਰਿਆ ਹੈ ਜੋ ਕਿ ਇੱਕ ਸੰਸਦ ਮੈਂਬਰ ਮਜ਼ਾਕ ਕਰ ਰਿਹਾ ਹੈ ਅਤੇ ਦੂਜਾ ਸੰਸਦ ਮੈਂਬਰ ਉਸ ਘਟਨਾ ਦੀ ਵੀਡੀਓ ਬਣਾ ਰਿਹਾ ਹੈ। ਭਾਜਪਾ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ ਨੇ ਸੰਸਦ ਵਿੱਚ ਕਲਿਆਣ ਬੈਨਰਜੀ ਅਤੇ ਕਾਂਗਰਸ ਆਗੂ ਰਾਹੁਲ ਗਾਂਧੀ ਵਿਰੁੱਧ ਕਾਰਵਾਈ ਦੀ ਮੰਗ ਕੀਤੀ ਹੈ। ਇਸ ਮੌਕੇ ਭਾਜਪਾ ਦੇ ਸਾਬਕਾ ਜਨਰਲ ਸਕੱਤਰ ਪ੍ਰਵੀਨ ਬਾਂਸਲ, ਸਾਬਕਾ ਵਿਧਾਇਕ ਪ੍ਰੇਮ ਮਿੱਤਲ, ਜਗਮੋਹਨ ਸ਼ਰਮਾ, ਕਮਲਜੀਤ ਸਿੰਘ ਕੜਵਲ, ਰਮੇਸ਼ ਸ਼ਰਮਾ, ਸਤਪਾਲ ਸਾਗਰ, ਜ਼ਿਲ੍ਹਾ ਜਨਰਲ ਸਕੱਤਰ ਕਤੇਂਦੂ ਸ਼ਰਮਾ, ਡਾਕਟਰ ਕਨਿਕਾ ਜਿੰਦਲ, ਮੀਤ ਪ੍ਰਧਾਨ ਮਹੇਸ਼ ਸ਼ਰਮਾ, ਜਸ਼ਪਾਲ ਜਨੋਤਰਾ, ਡਾਕਟਰ ਨਿਰਮਲ ਨਈਅਰ, ਮਨੀਸ਼ ਚੋਪੜਾ, ਸੁਮਨ ਵਰਮਾ, ਹਰਸ਼ ਸ਼ਰਮਾ, ਅਸ਼ਵਨੀ ਟੰਡਨ, ਲੱਕੀ ਸ਼ਰਮਾ, ਜ਼ਿਲ੍ਹਾ ਸਕੱਤਰ ਨਵਲ ਜੈਨ, ਸਤਨਾਮ ਸਿੰਘ ਸੇਠੀ, ਅੰਕਿਤ ਬੱਤਰਾ, ਮਿੰਨੀ ਜੈਨ, ਸੁਨੀਲ ਮਾਫਿਕ, ਦੀਪਕ ਗੋਇਲ, ਪ੍ਰਿੰਸ ਸਿੰਘ ਬੱਬਰ, ਅਮਿਤ ਡੋਗਰਾ, ਜ਼ਿਲ੍ਹਾ ਪ੍ਰੈਸ ਸਕੱਤਰ ਡਾਕਟਰ ਸਤੀਸ਼ ਕੁਮਾਰ, ਕੈਸ਼ੀਅਰ ਬੌਬੀ ਜਿੰਦਲ, ਬੁਲਾਰੇ ਸੁਰਿੰਦਰ ਕੌਸ਼ਲ, ਵਰਿੰਦਰ ਸਹਿਗਲ, ਸਾਬਿਰ ਹੁਸੈਨ, ਐਸਸੀ ਮੋਰਚਾ ਪ੍ਰਧਾਨ ਜਤਿੰਦਰ ਗੋਰੀਅਨ, ਯੁਵਾ ਮੋਰਚਾ ਪ੍ਰਧਾਨ ਰਵੀ ਬੱਤਰਾ, ਮਹਿਲਾ ਮੋਰਚਾ ਜ਼ਿਲ੍ਹਾ ਪ੍ਰਧਾਨ ਸ਼ੀਨੂ ਚੁੱਗ, ਓਬੀਸੀ ਮੋਰਚਾ ਪ੍ਰਧਾਨ ਜਸਵਿੰਦਰ ਸਿੰਘ ਸੱਗੂ, ਕਿਸਾਨ ਮੋਰਚਾ ਪ੍ਰਧਾਨ ਸੁਖਦੇਵ ਸਿੰਘ ਗਿੱਲ, ਹਰਕੇਸ਼ ਮਿੱਤਲ, ਐਡਵੋਕੇਟ ਕੇਜੀ ਸ਼ਰਮਾ, ਵਿਨੋਦ ਕਾਲੀਆ, ਅਸ਼ਵਨੀ ਮਰਵਾਹਾ, ਮੰਡਲ ਇੰਚਾਰਜ ਡਾਕਟਰ ਪਰਮਜੀਤ ਸਿੰਘ, ਦਵਿੰਦਰ ਜੈਨ ਬਿੱਟਾ, ਜਜਵੀਰ ਮਨਚੰਦਾ, ਰਜਿੰਦਰ ਸ਼ਰਮਾ, ਪ੍ਰਦੀਪ ਪੰਛੀ, ਸਾਰੇ ਮੰਡਲ ਪ੍ਰਧਾਨ, ਧੂਰੀ ਨਗਰ ਮੰਡਲ ਪ੍ਰਧਾਨ ਪ੍ਰਗਟ ਸਿੰਘ, ਅਮਿਤ ਰਾਏ, ਡਾਕਟਰ ਪ੍ਰਮੋਦ ਕੁਮਾਰ, ਮੰਨੂ ਅਰੋੜਾ, ਹਰਬੰਸ਼ ਸਲੂਜਾ, ਕੇਸ਼ਵ ਗੁਪਤਾ, ਗੌਰਵ ਅਰੋੜਾ, ਅਸ਼ੋਕ ਰਾਣਾ, ਅਮਿਤ ਸ਼ਰਮਾ, ਕੇਵਲ ਡੋਗਰਾ, ਰਾਜੀਵ ਸ਼ਰਮਾ, ਅਮਿਤ ਮਿੱਤਲ, ਗੁਰਵਿੰਦਰ ਸਿੰਘ ਭੰਵਰਾ, ਅਰਜੁਨ ਰਾਵਤ, ਜੋਗੇਸ਼ ਸ਼ਰਮਾ, ਸੰਦੀਪ ਵਧਵਾ, ਆਸ਼ੀਸ਼ ਗੁਪਤਾ, ਅਮਨ ਕੁਮਰਾ, ਰਾਸ਼ੀ ਅਗਰਵਾਲ, ਸੰਤੋਸ਼ ਵਿਜ, ਸੀਮਾ ਸ਼ਰਮਾ, ਅਜੇ ਗੌੜ, ਵਿਪਨ ਵਿਨਾਇਕ, ਰੋਹਿਤ ਸਿੱਕਾ ਮਿਗਲਾਨੀ, ਰਵੀ ਚੌਰਸੀਆ ਆਦਿ ਹਾਜ਼ਰ ਸਨ।